ਚਲੋ ਬੰਨ ਲਿਆ ਸਰ।
ਮੈਂ ਤਾਂ ਅੱਗੇ ਕਿਹਾ ਮੇਰੇ ਕੋਲੇ ਫੋਨ ਨਾਲ ਬਾਅਦ ਚ ਦੇ ਦੀ ਮੈਨੂੰ ਵਾਪਸ। ਓਕੇ, ਟੇਕ your time. ਅਜੇ 5 ਮਿੰਟ ਤੇ 33 ਸੈਕਿੰਡ ਹੋਏ ਆ, ਤੁਹਾਡੇ ਕੋਲ 9.5 ਮਿੰਟ ਪਏ ਆ ਅਜੇ।
ਚਲੋ
ਆ ਇੰਦਰ ਜੀ ਭਾਜੀ, ਇੱਥੇ ਨਹੀਂ ਕਰੋ ਜੀ ਗੱਲ ਇਹਨਾਂ ਨਾਲ।
ਤੈਨੂੰ ਆਵਾਜ਼ ਨਹੀਂ ਆਉਂਦੀ। ਹੋਰ ਵੀ ਹੈਗੇ ਸਟੇਜ ਵਗੈਰਾ, ਸਟੇਜ ਵਗੈਰਾ ਹੋਰ ਵੀ ਕਰਨੇ ਕਿੱਦਾਂ? ਆਵਾਜ਼ ਮਾਰੀ
ਮੁੰਡਾ ਆਪਣਾ ਫੋਟੋਗ੍ਰਾਫਰ, ਇਹ ਤੁਹਾਡੇ ਨਾਲ ਅੰਦਰ ਆ।
ਸਟਾਰਟ ਕਰ, ਓਕੇ। ਤੇਰਾ ਮੈਂ ਸਟਾਰਟ ਨੋਟ ਕਰਨਾ ਟਾਈਮ, ਓਕੇ। ਜਲਦੀ ਰੈਡੀ ਹੋਇਆ, ਫਿਰ ਟਾਈਮ ਸਟਾਰਟ ਕਰ, ਓਕੇ।
ਉਹ ਬਹੁਤ ਟਾਈਮ ਪਿਆ, ਧਿਆਨ ਨਾਲ ਆਪਣਾ ਟਾਈਮ ਲਾ ਲਓ ਥੋੜਾ ਜਿਹਾ, ਕਾਹਲੀ ਨਹੀਂ ਕਰਨ ਦੀ ਲੋੜ।
ਬਹੁਤ ਟਾਈਮ, 10-15 ਮਿੰਟ, ਓਕੇ।
ਮੈਂ ਕਹਿੰਦਾ ਗੋਲਡ ਇੱਕ ਸਾਈਡ ਰੱਖ।
ਮੈਨੂੰ ਤਾਂ ਲੱਗਦਾ 10 ਮਿੰਟ ਬਹੁਤ ਸੀ।
ਮੈਨੂੰ ਦੱਸ ਦਈਏ ਸਟਾਰਟ ਹੋਇਆ ਕਿ ਮੈਂ ਫਿਰ ਟਾਈਮ ਸਟਾਰਟ ਕਰਦਾ। ਬਹੁਤ ਟਾਈਮ ਆ, 15 ਮਿੰਟ, ਓਕੇ, ਆਰਾਮ ਨਾਲ।
ਬਹੁਤ ਟਾਈਮ ਪਿਆ, ਟੇਕ it easy. ਅਜੇ ਤਾਂ 7 ਮਿੰਟ ਹੋਏ ਆ।
ਤੇ ਇੱਥੇ ਇੱਕ ਪਿਕਅਪ ਟਰੱਕ ਹੈਗਾ।
10 ਮਿੰਟ ਬਹੁਤ ਨੇ।
10 ਬਹੁਤ, 12 ਬਹੁਤ। ਬਾਅਦ ਚਾਹੀਦਾ ਕੋਈ ਸਭ ਤੋਂ ਛੋਟੇ ਗਰੁੱਪ ਲਈ ਟਾਈਮ ਵੱਧ ਰੱਖਿਆ ਹੈਗਾ ਤੇਰੇ ਕੋਲ? ਹੈਗਾ
ਬਾਹਰ ਰੱਖ ਲਓ।
12?
Okay, start.
Lakhwinder ਭਾਜੀ, ਸਾਨੂੰ ਵਾਈਟ ਪੇਪਰ ਇਹਨਾਂ ਨਾਲ ਦੇ ਲਿਆ ਦਿਓ।
ਉਹ ਲਿਖ ਲੈਣੇ ਉੱਥੇ ਨਾਲੋਂ ਨਾਲ ਹੀ ਸਰਟੀਫਿਕੇਟ।
ਹਾਂ, ਇਹ ਤਾਂ ਆਪਣਾ ਉਸ ਹਿਸਾਬ ਨਾਲ ਕਰ, ਇਹ ਆਪਣੇ ਹਿਸਾਬ ਨਾਲ ਕਰ।
ਆਇਓ ਨਾਮ ਦੱਸ ਦਿਓ, ਵੇਟ ਕਰਦੇ ਹਾਂ। ਨਾਮ ਦੱਸ ਦਿਓ, ਨਾਮ ਦੱਸ ਦਿਓ। ਆ ਜਾ, ਆ ਜਾ, ਨਾਮ ਦੱਸ ਦਿਓ ਭਾਈ। ਸੋ ਪਹਿਲੇ ਨੰਬਰ ਤੇ ਜਿਹੜਾ ਬੱਚਾ ਜੀ, 8 ਮਿੰਟ ਦੇ ਵਿੱਚ ਇਹਨੇ ਆਪਣਾ ਦਮਾਲਾ ਸਜਾਇਆ।
ਨਾਮ ਲਿਖਾਓ, ਨਾਮ ਕੀ ਹੈ?
ਜਪ ਸਹਿਜ ਹੈ ਨਾ?
I know this guy. I know this. He's in my old school.
ਨਹੀਂ, ਕਰ ਲੈਣਾ।
ਜਿਹੜੇ ਬੱਚਿਆਂ ਦਾ ਦਸਤਾਰ ਬੰਨ੍ਹ ਲਈ ਆ ਜਾਂ ਦਮਾਲਾ ਬੰਨ੍ਹ ਲਿਆ, ਉੱਧਰ ਜਾ ਕੇ ਆਪਣਾ ਲਾਈਨ 'ਚ ਲੱਗ ਜਾਓ।
ਲਾਈਨ 'ਚ ਲੱਗ ਜਾਓ। ਆ ਜਾਓ।
ਸੋ ਦੋ ਬੱਚੇ ਜਿਹੜੇ ਆ 8 ਮਿੰਟ ਤੇ 45 ਸੈਕਿੰਡ ਦੇ ਵਿੱਚ, ਜਿਹੜੇ ਹੋਰ ਦੋ ਬੱਚੇ ਨੇ, ਇਹਨਾਂ ਨੇ ਆਪਣਾ ਦਮਾਲਾ ਜਿਹੜਾ ਕੰਪਲੀਟ ਕਰ ਲਿਆ।
ਇੱਕ ਜੈਕਟ
ਹੁਣ ਆਪਣੇ ਕੋਲ ਤੈਨੂੰ ਕਿੰਨਾ ਚਾਹੀਦਾ? ਚਾਹੀਦਾ
ਲੈ ਲੈ।
ਭਾਜੀ।
ਪ੍ਰਭ ਸਿੰਘ, ਪ੍ਰਭ।
You concentrate here. ਤੁਸੀਂ ਨਾਮ ਲਿਖਾਤਾ ਆਪਣਾ? ਉੱਥੇ ਆਪਣਾ ਨਾਮ ਲਿਖਾ ਦਿਓ।
ਉਹ ਕੁਰਸੀ ਵਿਹਲੀ ਪਈ ਹੈ ਭਾਜੀ, ਗੁਰਮੀਤ ਭਾਜੀ ਲੈ ਲਓ। ਕਿੱਦਾਂ ਹਾਲ ਚਾਲ?
ਲੈ ਲਓ ਭਾਜੀ, ਇੱਥੇ ਬਹਿ ਲਓ ਭਾਜੀ, ਬਹਿ ਜਾਓ।
3 ਮਿੰਟ ਤੇ ਚੈੱਕ ਕਰ ਲਾ।
12.5 ਮਿੰਟ ਹੋ ਗਏ ਨੇ।
ਇਹਦਾ ਨਾਮ ਚੈੱਕ ਕਰੋ।
ਅੱਜ ਇੱਧਰ ਹੋ ਜਾਓ।
ਹੋ ਗਿਆ?
ਫਿਨਿਸ਼ ਹੋ ਗਿਆ।
ਇਹਦੇ ਚੋਂ ਸਾਰੇ ਚੋਂ ਨੌ ਕਿੰਨੇ ਡਨ ਹੋ ਗਏ? ਨਹੀਂ ਨਹੀਂ, ਦਮਾਲੇ ਵਾਲਾ ਹੋਇਆ ਇਕੱਲੇ, ਪੱਗ ਵਾਲਾ ਵੀ ਸੀਗਾ ਨਾ ਇੱਕ ਨੂੰ।
ਚਲੋ, ਇੱਕ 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 ਡਨ ਹੋ ਗਿਆ। ਇਹਦਾ ਭਾਜੀ, ਇਹਦਾ ਲਿਖਿਓ ਨਾ, ਇਹਦਾ ਸਰਟੀਫਿਕੇਟ ਤੇ ਲਿਖਣਾ, ਸਰਟੀਫਿਕੇਟ ਤੇ। ਇਹ ਉਦਾਂ ਕੱਲਾ ਇਹਦਾ ਹੋਈ ਨਾਂ ਲਿਖ।
ਠੀਕ ਹੈ, ਉਹ
ਜੋਰਾਵਰ ਸਿੰਘ ਕੀ ਹੈ?
ਕੀ ਨਾਮ ਆ, ਲਿਖਾਈ?
ਸ਼ਾਹਬਾਜ਼ ਸਿੰਘ, SHAH।
B B.
Shahbaz.
ਹਾਂਜੀ, SHAH B BAAZ।
Shahbaz ਕੇ ਸ਼ਾਹਬਾਜ਼?
ਬੱਸ ਵਾਲਾ ਬੱਚਿਆਂ ਦਾ ਬਾਅਦ ਚ ਨੈਕਸਟ ਨੌ ਲਗਾ ਕੇ ਬਾਅਦ ਵੇਟ ਕਰ ਲਿਓ।
ਥੋੜਾ ਨਾਲ ਹੋ ਤੁਸੀਂ।
ਇੱਧਰ ਵੇਖੋ ਸਾਰੇ।
ਨਿਕਲਦੇ ਕਰਦੇ ਕੰਮ ਕਰਾ।
ਠੀਕ।
ਦਸਤਾਰਾਂ ਵਧੀਆ ਆ ਗਈਆਂ।